ਅੱਜ ਮੈਂ ਬਹੁਤ-ਬਹੁਤ ਮੁਬਾਰਕ ਦਿਲਾ ਪੂਰੀ ਇਸ ਕਲੱਬ ਨੂੰ ਔਰ ਜਿਨ੍ਹਾਂ ਨੇ ਪੂਰੀ ਟੀਮ ਨੇ ਇੰਨੀ ਮਿਹਨਤ ਕਰਕੇ ਅੱਜ ਮਹਾਕਾਲ ਦੀ ਇਹ ਸ਼ੋਭਾ ਯਾਤਰਾ ਜੋ ਬਹੁਤ ਹੀ ਵਿਸ਼ਾਲ ਰੂਪ ਦੇ ਵਿੱਚ ਔਰ ਵਿਰਾਟ ਰੂਪ ਦੇ ਵਿੱਚ ਇਹਨਾਂ ਨੇ ਆਯੋਜਨ ਕੀਤਾ ਇਸ ਤਰ੍ਹਾਂ ਬਹੁਤ ਸੁੰਦਰ ਝਾਕੀਆਂ ਦਾ ਔਰ ਬਟਾਲੇ ਦੇ ਵਿੱਚ ਮਹਾਕਾਲ ਦੀ ਯਾਤਰਾ ਇੱਕ ਅਲੱਗ ਸਰੂਪ ਲੈ ਕੇ ਅੱਜ ਨਿਕਲੀ ਆ ਔਰ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੇ ਕਲੱਬ ਦੇ ਮੈਂਬਰ ਔਰ ਪ੍ਰਧਾਨ ਜੀ ਔਰ ਚੇਅਰਮੈਨ ਸਾਹਿਬ ਮੈਂ ਇੱਕ ਵਾਰ ਦਿਲੋਂ ਮੁਬਾਰਕਬਾਦ ਦਿੰਦਾ ਔਰ ਮੈਂ ਮਹਾਕਾਲ ਭਗਵਾਨ ਜੀ ਦੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਦਾ ਰਾਤ ਕਰਦਾ ਕਿ ਬਟਾਲਾ ਵਾਸੀਆਂ ਦੇ ਉੱਤੇ ਅਸ਼ੀਰਵਾਦ ਦੇਣ ਇਹ ਸ਼ੋਭਾ ਯਾਤਰਾ ਦਾ ਮੇਨ ਮਕਸਦ ਇਕਤਾ ਸਤਿ ਭਾਵਨਾ ਔਰ ਪਿਆਰ ਦਾ ਸ਼ਿਸ਼ਤ ਭਗਵਾਨ ਮਹਾਕਾਲ ਦਾ ਸਾਨੂੰ ਮਿਲੇ ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸਭ ਤੋਂ ਪਹਿਲਾਂ ਮਾ ਸ਼ੇਰਾਂ ਵਾਲੇ ਕਲੱਬ ਨੂੰ ਲੱਖ ਲੱਖ ਵਧਾਈਆਂ ਕਿਉਂਕਿ ਇਹ ਕਲੱਬ ਦੇ ਸਾਰੇ ਸਦਸਿਆ ਵਾਕਈ ਵਧਾਈ ਦੇ ਯੋਗ ਪਾਤਰ ਨੇ ਕਿਉਂਕਿ ਮਹਾਮਈ ਨੇ ਭਗਵਾਨ ਬੋਲੇ ਸ਼ੰਕਰ ਨੇ ਇਹਨਾਂ ਨੂੰ ਇਸ ਯਾਤਰਾ ਲਈ ਚੁਣਿਆ ਦਾ ਤੁਸੀਂ ਦੇਖ ਰਹੇ ਹੋ ਇਹ ਇਹਨਾਂ ਦੀ ਤੀਸਰੀ ਭਵਿਆ ਯਾਤਰਾ ਹੈ ਤੇ ਇਹ ਤੀਸਰੀ ਬੋਵਿਆ ਯਾਤਰਾ ਦਾ ਯੋਜਨ ਕਰਨਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਆ ਜਿਵੇਂ ਬਟਾਲਾ ਤੁਸੀਂ ਜਾਣਦੇ ਹੋ ਮਾਂ ਭਗਵਤੀ ਦਾ ਵੀ ਵਾਸ ਆ ਤੇ ਅਚਲੇਸ਼ਵਰ ਥਾਮ ਦੇ ਵਿੱਚ ਭਗਵਾਨ ਸ਼ੰਕਰ ਦਾ ਵੀ ਵਾਸ ਆ ਸ਼ਿਫਤ ਤੇ ਸ਼ਕਤੀ ਦਾ ਬਹੁਤ ਅੱਛਾ ਮੇਲ ਆ ਬਟਾਲੇ 'ਚ ਤੇ ਇਸ ਉਪਲਖੇ ਯਾਤਰਾ ਦਾ ਯੋਜਨ ਕਰਨਾ ਬਹੁਤ ਵਧੀਆ ਗੱਲ ਆ ਬਟਾਲਾਵਾਸੀਆਂ ਲਈ ਬਟਾਲਾ ਤੁਸੀਂ ਬਾਹਰ ਜਾ ਕੇ ਦੇਖੋ ਭਗਤੀ ਮੇਵਾ ਦਾ ਹਰ ਔਰ ਹਰ ਪਾਸੇ ਮਹਾਮਈ ਦੇ ਭਗਵਾਨ ਸ਼ੰਕਰ ਦੇ ਜਕਾਰੇ ਲੱਗ ਰਹੇ ਨੇ ਕਿ ਮੈਂ ਮਾਦੇ ਅੱਗੇ ਪ੍ਰਾਰਥਨਾ ਕਰਦਾ ਕਿ ਇਸ ਕਲੱਬ ਨੂੰ ਇਦਾਂ ਹੀ ਸ਼ਕਤੀ ਦੇਣ ਤੇ ਇਦਾਂ ਹੀ ਇਹ ਇਦਾਂ ਦੀ ਯਾਤਰਾ ਦਾ ਆਯੋਜਨ ਕਰਦੇ ਰਹਿਣ ਤੇ ਬਕਾਲੇ ਨੂੰ ਬਕਤੀ ਵਿੱਚ ਕਰਦੇ ਰਹਿਣ ਜੈ ਮਾਤਾ ਦੀ ਜੈ ਸ਼ੰਕਰ ਦੀ ਅੱਜ ਮਾ ਸ਼ੇਰਾ ਵਾਲੀ ਕਲੱਬ ਮੀ ਅਮਲੇ ਵਾਲੇ ਹਰ ਸਾਲ ਦੀ ਤਰ੍ਹਾਂ ਬਾਕਾਲ ਯਾਤਰਾ ਛੱਡਦੇ ਆ ਅੱਜ ਵੀ ਇਹਨਾਂ ਨੇ ਸਾਨੂੰ ਇੱਥੇ ਸੱਦ ਕੇ ਜਿਹੜਾ ਮਾਣ ਬਖਸ਼ਿਆ ਇਹਨਾਂ ਦੇ ਬਹੁਤ ਧੰਨਵਾਦੀ ਆ ਤੇ ਇਸੇ ਤਰ੍ਹਾਂ ਇਹ ਬਾਕਾਲ ਦੀ ਯਾਤਰਾ ਕਰਦੇ ਰਹਿਣ ਜਿੰਨੇ ਵੀ ਨੰਬਰ ਸਾਬਤ ਕਰ ਰਹੀਆਂ ਕਰਦੇ ਆ ਮੈਂ ਇਸ ਲਈ ਇਹਨਾਂ ਸਾਰੀ ਕਲੱਬ ਨੂੰ ਹੁਦਾਈ ਦਿੰਦਾ ਇਹ ਸ਼ਹਿਰ ਦੀ ਸੁਖ ਸ਼ਾਂਤੀ ਦੇ ਲਈ ਇਹ ਹਰ ਮਹੀਨੇ ਯਾਤਰਾ ਕਰਦੇ ਆ ਇਹਦਾ ਬਹੁਤ ਸ਼ਲਾਮਤ ਹੈ ਅੱਜ ਕਾਂਗਰਸ ਪਾਰਟੀ ਦੇ ਮੇਰ ਸਾਹਿਬ ਸੌਰੀ ਕਾਂਗਰਸ ਪਾਰਟੀ ਮਾਦਾ ਸ਼ੇਰਾਂ ਵਾਲੀ ਕਲੱਬ ਮੀਆਂ ਮੱਲੇ ਵਾਲੇ ਨੂੰ ਮੁਬਾਰਕਬਾਦ ਦੇਣ ਆਈ ਹੈ ਜਿਹੜੇ ਹਰ ਸਾਲ ਦੀ ਤਰ੍ਹਾਂ ਮਹਾਕਾਲ ਦੀ ਯਾਤਰਾ ਪੂਰੇ ਸ਼ਹਿਰ ਦੇ ਵਿੱਚ ਕਰਦੇ ਆ ਔਰ ਅਸੀਂ ਇਨਾਂ ਦੇ ਬਹੁਤ ਸ਼ੁਕਰਗੁਜ਼ਾਰ ਆ ਪੀਐਸ ਹਰ ਸਾਲ ਦੀ ਤਰ੍ਹਾਂ ਮਹਾਕਾਲ ਨੂੰ ਪੂਰੇ ਸ਼ਹਿਰ ਚ ਯਾਤਰਾਇਆ ਜਾ ਰਿਹਾ ਹੈ ਔਰ ਮਹਾਕਾਲ ਮਿਹਰ ਪ੍ਰਯਾਪਤ ਰੱਖੇ ਸ਼ੰਕਰ ਭਗਵਾਨ ਦੀ ਕਿਰਪਾ ਸਦਾ ਬਣੀ ਰਹੇ ਮਹਾਰਾ ਮਾਤਾ ਦੀ ਕਿਰਪਾ ਬਣੀ ਰਹੇ ਪੂਰੇ ਸ਼ਹਿਰ ਦੇ ਉੱਤੇ ਪੂਰੀ ਸ਼ਾਂਤੀ ਰਹੇ ਔਰ ਖੁਸ਼ਹਾਲੀ ਰਹੇ ਅਸੀਂ ਸਾਰੇ ਜਣੇ ਵਧਾਈ ਦੇ ਵਧਾਈ ਦੇਣ ਆਏ ਆ ਔਰ ਇਹ ਵਧਾਈ ਦੇ ਪਾਤਰ ਆ ਕਿ ਹਰ ਸਾਲ ਦੀ ਤਰ੍ਹਾਂ ਇਹ ਮਹਾਕਾਲ ਦੀ ਯਾਤਰਾ ਬੜੀ ਤੋਹਫਾ ਹੈ